ਬੈਰ ਨਾਮ ਇਕ ਬੀਰ ਮਹਾ ਦੁਰਧਰਖ ਅਜੈ ਰਣ।
ਅਜਾਇਆ ਜਿੱਤਿਆ ਨਹੀਂ ਕਿਸੇ ਨੇ। ਉਹ ਮਹਾ ਬਹੁਤ ਬੜਾ ਬਹਾਦਰ ਹੈ ਬੈਰ। ਬੈਰ ਵਿਰੋਧ ਜਿਹੜਾ ਹੈ, ਨਾ ਕੋਈ ਬੈਰੀ ਨਾ ਹੀ ਬਗਾਨਾ।
ਨਾਹੀ ਬੇਗਾਨਾ।
ਜੇ ਬਗਾਨਾ ਹੈ ਤਾਂ ਬੈਰੀ ਹੈ। ਜੇ ਹਰਿਆਣੇ ਵਾਲੇ ਬਗਾਨੇ ਨੇ ਤਾਂ ਬੈਰ ਹੈ, ਬਗਾਨੇ ਨੇ ਨਾ। ਜੇ ਬਗਾਨੇ ਨੇ ਸਿੱਖ ਇੱਕ ਵੀ ਨਹੀਂ ਤੁਹਾਡੇ ਚ ਹੈ। ਜੇ ਹਰਿਆਣੇ ਵਾਲੇ ਬਗਾਨੇ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਸਿੱਖ ਨੇ, ਆਦਮੀ ਤਾਂ ਹੈ ਨਾ। ਜੇ ਬਗਾਨੇ ਨੇ Sikhi ਤੋਂ ਤੁਸੀਂ ਅਸਤੀਫਾ ਦੇਈ ਬੈਠੇ ਹੋ, ਤੁਸੀਂ ਨਹੀਂ ਕਹਿ ਸਕਦੇ ਅਸੀਂ ਨਹੀਂ ਦੇਣਾ। ਕਾਂਗਰਸੀ ਕਹਿ ਦੇਣ, ਚਾਹੇ ਕਮਿਊਨਿਸਟ ਕਹਿ ਦੇਣ ਅਸੀਂ ਨਹੀਂ ਦੇਣਾ, ਬੀਜੇਪੀ ਵਾਲੇ ਕਹਿ ਦੇਣ, ਸਿੱਖ ਨਹੀਂ ਕਹਿ ਸਕਦੇ। Guru ਨਹੀਂ ਇਜਾਜ਼ਤ ਦਿੰਦਾ ਸਾਡਾ। ਜੇ ਅਕਾਲੀ ਦਲ ਦੇ ਨਾਲ ਪੰਥ ਤੇ ਆਧਾਰਿਤ ਨਾ ਹੋਵੇ ਪਾਰਟੀ, ਫੇਰ ਕਹਿ ਸਕਦੇ ਨੇ। ਇਹ ਪੰਥ ਵਾਲੀ ਗੱਲ ਵਿੱਚੋਂ ਕੱਢੋ, ਛੱਡ ਦਿਓ। ਉਹ ਐਸਜੀਪੀਸੀ ਨਾਲ ਵੀ ਚਿੰਬੜੇ ਹੋਏ ਹੋ, ਸਰਕਾਰ ਨਾਲ ਵੀ ਚਿੰਬੜੇ ਹੋਏ ਹੋ। ਸਰਕਾਰ ਜਾਨੂੰ ਬੈਰ ਵਿਰੋਧ ਹੈ, ਉਹ ਗੁਰਦੁਆਰੇ ਉਹਨੂੰ ਬੈਰ ਵਿਰੋਧ ਹੈ ਨਹੀਂ। ਗੁਰਦੁਆਰੇ ਕੀ ਬੋਲਦੇ ਹੋ, ਬਾਹਰ ਜਾ ਕੇ ਕੀ ਬੋਲਦੇ ਹੋ, ਕਿਉਂ ਬੋਲਦੇ ਹੋ ਦੋ ਬੋਲੀਆਂ? ਕਿਹਦੇ ਨਾਲ ਖੜੇ ਹੋ? Guru ਨਾਲ ਖੜੇ ਹੋ, ਪੰਜਾਬ ਨਾਲ ਖੜੇ ਹੋ? Guru ਇਕੱਲੇ ਪੰਜਾਬ ਨਾਲ ਨਹੀਂ ਖੜਾ। Guru ਤਾਂ ਪਰਮੇਸ਼ਰ ਹੈ, ਤਾਂ ਸਾਰੀ ਦੁਨੀਆ ਨਾਲ ਖੜਾ, ਤਾਂ ਸਾਰੀ ਸ੍ਰਿਸ਼ਟੀ ਨਾਲ ਖੜਾ। ਸੋਢੀ ਸਗਲ ਸ੍ਰਿਸ਼ਟ ਤਾਰਨ ਕੋ, ਸੋਢੀ ਸਗਲ ਤੁਸੀਂ ਹਰਿਆਣੇ ਨੂੰ ਡੁਬੋਣਾ ਚਾਹੁੰਦੇ ਹੋ, ਹੋਰ ਤਾਂ ਕਿਹਨੂੰ ਤਾਰਨੇ ਤੁਸੀਂ?
ਸ੍ਰੇਸ਼ਟ।
Sikhi ਦੇ ਨਾਲ ਰਾਜ ਕੀਤਾ ਨਹੀਂ ਜਾ ਸਕਦਾ। ਪੈਰ ਪੈਰ ਤੇ ਪ੍ਰੋਬਲਮ ਆਊਗੀ। ਜੇ Sikhi ਬਚਾਉਣੀ ਹੈ ਫਿਰ ਤਾਂ ਰਾਜ ਨਹੀਂ ਕੀਤਾ ਜਾ ਸਕਦਾ। ਜੇ Sikhi ਨਹੀਂ ਰੱਖਣੀ, ਤੁਸੀਂ ਸਿੱਧਾ ਕਹੋ ਵੀ Sikhi ਨੂੰ ਅਸਤੀਫਾ ਦਿੱਤਾ ਸੀ, ਪਾਸੇ ਹੋ ਕੇ ਰਾਜ ਕਰੀ ਜਾਓ। Sikhi ਨੂੰ ਕਾਹਦੇ ਬਦਨਾਮ ਕਰਦੇ ਹੋ? Guru ਦੀ ਇਹ Sikhi ਹੈ, ਪਰਮੇਸ਼ਰ ਦੀ ਮੱਤ ਹੈ, ਬਹੁਤ ਦੇਰ ਨਹੀਂ ਚੱਲਣੀ ਇਹ ਗੱਲ।